ਤੇ ਬਹੁਤ ਜ਼ਿਆਦਾ ਲੋਕਾਂ ਨਾਲ ਜਿਹੜੀ ਲੁੱਟਮਾਰ ਜਿਹੜੀ ਕਰ ਰਿਹਾ ਉਹ। ਤੇ ਅਸੀਂ ਗੱਲਬਾਤ ਕਰ ਰਹੇ ਹਾਂ ਬਾਬਾ ਜੀ ਨਾਲ, ਜੋ ਬਾਬਾ ਜੀ ਕੁਝ ਦਿਨ ਪਹਿਲਾਂ ਐਸਐਸਪੀ ਮੋਗਾ ਨੂੰ ਮੰਗ ਪੱਤਰ ਜਿਹੜਾ ਦੇ ਕੇ ਆਏ ਆ, ਉਹਨਾਂ ਦੇ ਵਿਰੁੱਧ ਦਰਖਾਸਤ ਵੀ ਇਹ ਜੋ ਡੇਰਾਵਾਦ ਆ ਇਹ ਬੰਦ ਹੋਣਾ ਚਾਹੀਦਾ, ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਿਹਾ ਤੇ ਇਹ ਬਿਲਕੁਲ ਗਲਤ ਗੱਲ ਹੈ। ਤੇ ਸਾਡੇ ਨਾਲ ਨੇ ਬਾਬਾ ਜੀ, ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜੋ ਕੁਝ ਦਿਨ ਪਹਿਲਾਂ ਆਪ ਜੀ ਐਸਐਸਪੀ ਸਾਹਿਬ ਨੂੰ ਜੋ ਮੰਗ ਪੱਤਰ ਇੱਕ ਦੇ ਕੇ ਆਏ ਆ ਬਾਬੇ ਸ਼ੰਭੂ ਖਿਲਾਫ ਹੈ ਨਾ ਜੀ, ਉਹਦੇ ਬਾਰੇ ਹੁਣ ਤੱਕ ਪ੍ਰਸ਼ਾਸਨ ਨੇ ਤੁਹਾਡੇ ਨਾਲ ਕੋਈ ਰਾਬਤਾ ਜਾਂ ਕੋਈ ਗੱਲਬਾਤ ਹੋਈ ਹੈ ਜਾਂ ਇਹਦੇ ਬਾਰੇ ਕੀ ਸੰਬੰਧ ਬਾਬਾ ਜੀ ਤੁਹਾਡੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Jathedar karmjit Singh ji, ਨਾਲ ਸਾਡੇ ਜਥੇਦਾਰ ਜਸਕਰਨ ਸਿੰਘ ਜੀ, ਜੋ ਕਿ ਅਸੀਂ ਨਿਹੰਗ ਸਿੰਘ ਖਾਲਸਾ ਦਲ ਦੇ ਵਿੱਚ ਸੇਵਾਵਾਂ ਨਿਭਾ ਰਹੇ ਹਾਂ, ਜਿਨ੍ਹਾਂ ਦੇ ਮੁੱਖ ਜਥੇਦਾਰ ਹਨ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ। ਉਹਨਾਂ ਵੱਲੋਂ ਸਾਨੂੰ ਸੇਵਾ ਦਾ ਮੌਕਾ ਦੇ ਕੇ ਇਸ ਪੰਜਾਬ ਦੀ, ਦੇਸ਼ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਹੈ।
ਜੀ।
ਸੋ ਦੱਸਣਾ ਬਣਦਾ ਇਹ ਹੈ ਕਿ ਜੋ ਤੁਸੀਂ ਸਵਾਲ ਕੀਤਾ ਹੈ ਕਿ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਸੀ ਐਸਐਸਪੀ ਸਾਹਿਬ ਨੂੰ ਪਿਛਲੇ ਕੁਝ ਦਿਨਾਂ ਤੋਂ, ਉਸ ਸੰਬੰਧ ਦੇ ਵਿੱਚ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਹਜੇ ਤੱਕ ਕਿਸੇ ਵੀ ਅਫਸਰ ਵੱਲੋਂ ਜਾਂ ਕਿਸੇ ਵੀ ਉੱਚ ਅਧਿਕਾਰੀ ਵੱਲੋਂ ਕੋਈ ਨਾ ਭਰੋਸਾ ਦਿੱਤਾ ਗਿਆ, ਨਾ ਕੋਈ ਸਾਡੇ ਨਾਲ ਕੋਈ ਆਪਣਾ ਰਾਬਤਾ ਕਾਇਮ ਕੀਤਾ ਗਿਆ ਕਿ ਇਹਦਾ ਕੀ ਹੱਲ ਨਿਕਲਣਾ ਚਾਹੀਦਾ। ਕੋਈ ਨਹੀਂ ਹਜੇ ਤੱਕ ਆਇਆ ਸਾਡੇ ਕੋਲ।
ਜੀ, ਤੇ ਬਾਬਾ ਜੀ ਤੁਸੀਂ